ਹਨੇਰਾ ਹੋ ਗਿਆ ਆ ਤੇ ਮੀਂਹ ਜਿਹੜਾ ਉਹ ਤਾਂ ਪਈ ਜਾਂਦਾ ਹੁਣ, ਜਿਹੜਾ ਪੈਣਾ ਆ ਮਾੜਾ ਮੋਟਾ ਨਾ, ਤੁਰਿਆ ਈ ਜਾਂਦਾ ਪਾਣੀ ਆ। ਤੇ ਵੀਡੀਓ ਹੁਣ ਇੰਨੀ ਕੁ ਬਣੀ ਆ ਕਿ ਵੀਡੀਓ ਅੱਗੇ ਬਣਾਉਣੀਆਂ ਬੰਦ ਈ ਕੀਤੀਆਂ ਸੀ, ਏਦਾਂ ਈ ਥੋੜ੍ਹਾ ਜਿਹਾ ਦਿੱਕਤ ਜਿਹੀ ਸੀ ਕੋਈ, ਉਹਦਾ ਕਰਕੇ ਬਣਾਈਆਂ ਬਣੂਈਆਂ ਨਹੀਂ ਵੀਡੀਓ। ਹੁਣ ਨਿਕਲਿਆ ਕਰਾਂਗੇ ਬਾਹਰ ਬੂਹਰ ਤਾਂ ਫੇਰ ਬਣਿਆ ਕਰਨਗੀਆਂ ਅਗਾਂਹ। ਦੇਖਾਂਗੇ, ਬੇਲਰ ਦਾ ਸੀਜ਼ਨ ਆ ਗਿਆ ਝੋਨੇ ਝਾਨੇ ਦਾ, ਤਾਂ ਉਦੋਂ ਨੂੰ ਫੇਰ ਬਣ ਜਾਇਆ ਕਰਨਗੀਆਂ ਵੀਡੀਓ ਵਧੀਆ। ਘਰੋਂ ਬੰਦਾ ਨਿਕਲੇ, ਵੀਡੀਓ ਫੇਰ ਈ ਬਣਦੀਆਂ ਆ। ਤੇ ਮੌਸਮ ਵੀ ਕੋਈ ਇੰਨਾ ਵਧੀਆ ਨਹੀਂ ਰਿਹਾ। ਤਾਂ ਹੁਣ ਵੀ ਆਹ 3 ਦਿਨ ਹੋ ਗਏ ਲਗਾਤਾਰ, 24 ਤਰੀਕ 10 ਵਜੇ ਤੋਂ ਲੈ ਕੇ 24 ਨਿਕਲ ਗਈ, 25 ਨਿਕਲ ਗਈ, 26 ਨਿਕਲ ਗਈ, ਨਾ ਦਿਨੇ ਹਟਿਆ ਨਾ ਰਾਤ ਨੂੰ। ਕੱਲ੍ਹ ਵੀ ਦੋ ਕੁ ਵਾਰੀ ਹਟਿਆ ਸੀ, ਘੰਟਾ ਕੁ ਇੱਕ ਵਾਰੀ, ਘੰਟਾ ਕੁ ਇੱਕ ਵਾਰੀ। ਅੱਜ 12 ਵਜੇ ਤੋਂ 5 ਵਜੇ ਦੇ ਵਿੱਚ ਹਟਿਆ, ਵਿੱਚ ਦੋ ਤਿੰਨ ਵਾਰੀ ਫੇਰ ਵੀ ਪੈ ਹਟਿਆ ਮਾੜਾ ਮਾੜਾ। ਹੁਣ ਫੇਰ 5 ਵਜੇ ਤੋਂ ਚੱਲਦਾ ਆ, 6:30 ਤੋਂ ਉੱਤੇ ਦਾ ਟਾਈਮ ਹੋ ਗਿਆ ਤਕਰੀਬਨ। ਤੇ ਫੋਨ ਆ ਗਿਆ ਸੀ ਵਿੱਚ, ਉਹ ਸੁਣਦਿਆਂ ਸੁਣਦਿਆਂ ਤੇ ਹੁਣ ਹਨੇਰਾ ਈ ਹੋ ਚੱਲਾ ਤਕਰੀਬਨ। ਤੇ ਇੰਨੀ ਕੁ ਵੀਡੀਓ ਬਣੀ ਆ, ਬਾਕੀ ਚੱਲੀ ਜਾਂਦੇ ਕੰਮ, ਦਿਖਾਉਂਦੇ ਜਿੱਦਾਂ ਵੀ ਆ। ਅਲਰਟ ਤਾਂ ਸਰਕਾਰ ਦੇਈ ਜਾਂਦੀ ਆ ਵੀ ਨਾਲੀਆਂ ਚੋਅ, ਦਰਿਆ ਸਾਰਿਆਂ 'ਚ ਪਾਣੀ ਆਇਆ ਆ। ਤੇ ਹੁਣ ਜਿੱਦਾਂ ਜਿੱਦਾਂ ਸੜਕਾਂ ਦੇ ਮਗਰ ਸੀਗਾ ਪਾਣੀ ਤੁਰ ਪਿਆ, ਤਾਂ ਡੱਕੇ ਲੱਗੇ ਆ, ਸੇਮ ਨਾਲੀਆਂ ਚੱਕਣ ਨਹੀਂ ਡਈਆਂ ਜੋ ਵੀ ਆ ਥੱਲਿਓਂ ਦੀ ਪੁਲਾਂ ਪਾਲਾਂ ਦੇ। ਹੁਣ ਟੁੱਟ ਕੇ ਜਦੋਂ ਆਉਣਾ ਪਾਣੀ ਤੇ ਫੇਰ ਵਗਦਾ ਈ ਆ। ਹੁਣ ਖੇਤਾਂ 'ਚ ਵੀ ਮਾੜਾ ਮਾੜਾ ਵਗਣ ਡਿਆ ਆ ਪਾਣੀ। ਇੰਨਾ ਆ ਵੀ ਬਹੁਤ ਜ਼ਿਆਦਾ ਜ਼ੋਰ ਦਾ ਨਹੀਂ ਪਾਣੀ ਪੈਂਦਾ, ਜਿੰਨਾ ਕੁ ਪੈਂਦਾ ਓਨਾ ਰਚੀ ਜਾਂਦਾ। ਜਿੱਥੇ ਜ਼ਿਆਦਾ ਵਗਿਆ ਆ ਪਾਣੀ, ਮੀਂਹ ਪਿਆ, ਉੱਧਰ ਜ਼ਿਆਦਾ ਹਾਲਾਤ ਖਰਾਬ ਆ। ਬਾਕੀ ਜਿਹੜੇ ਵਿਚਾਰੇ ਦਰਿਆਵਾਂ ਦੇ ਕੰਢੇ ਬੈਠੇ ਜਾਂ ਕੋਠਿਆਂ ਤੇ ਬੈਠੇ, ਜਿੱਧਰ ਪਾਣੀ ਆਇਆ ਮੀਂਹ ਨਾਲ, ਸਗੋਂ ਉਹਨਾਂ ਦਾ ਹੋਰ ਨੁਕਸਾਨ ਆ। ਵਿਚਾਰੇ ਉੱਥੇ ਤੰਬੂ ਲਾ ਲਾ ਕੇ ਬੈਠੇ ਆ। ਦੁਨੀਆ ਬਹੁਤ ਦੇਖਣ ਡਏ ਵੀਡੀਓ। ਤੇ ਇੰਨੀ ਕੁ ਵੀਡੀਓ ਸੀ ਆਪਣੀ, ਠੀਕ ਆ। ਕੱਲ੍ਹ ਨੂੰ ਦੇਖਾਂਗੇ, ਫਿਰ ਹੋਰ ਬਣਾਵਾਂਗੇ ਵੀਡੀਓ, ਜਿੱਦਾਂ ਦੇ ਹਾਲਾਤ ਆ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਰਿਸ਼ ਬਹੁਤ ਜ਼ਿਆਦਾ ਹੋਈ ਆ। ਇੱਦਾਂ ਵੀ ਕੱਲ੍ਹ 10 ਵਜੇ ਤੋਂ ਪਹਿਲਾਂ ਪਿਆ ਬਹੁਤ ਜ਼ੋਰ ਦਾ ਮੀਂਹ। 2 ਘੰਟੇ ਪੂਰਾ ਜ਼ੋਰ ਦਾ ਮੀਂਹ ਪੈਣ ਤੋਂ ਬਾਅਦ ਫੇਰ ਮੁੜ ਕੇ ਮੀਂਹ ਥੋੜ੍ਹਾ ਜਿਹਾ ਕਿਣਮਿਣ ਕਿਣਮਿਣ ਚੱਲ ਪਈ। ਵੀ ਸਾਰੀ ਦਿਹਾੜੀ ਕੱਲ੍ਹ ਪਿਆ, ਸਾਰੀ ਰਾਤ ਪਿਆ। ਅੱਜ ਵੀ ਹੁਣ ਸ਼ਾਮ ਹੋ ਗਈ ਆ, ਤਕਰੀਬਨ 6:30 ਦਾ ਟਾਈਮ ਆ। ਬੱਦਲ ਹੁਣ ਵੀ ਨਾ ਬਹੁਤ ਜ਼ਿਆਦਾ ਲੱਗਾ ਆ। ਆਹ ਦੇਖੋ ਕਿੱਦਾਂ ਬੱਦਲ ਆਲੇ ਦੁਆਲੇ, ਚਾਰ ਚੁਫੇਰੇ ਬੱਦਲ ਈ ਬੱਦਲ ਆ। ਤੇ ਇਹ ਹੱਲੇ ਇੱਧਰੋਂ ਥੋੜ੍ਹਾ ਜਿਹਾ ਘਟਿਆ ਆ। ਆਹ ਦੇਖੋ ਕਿੱਦਾਂ ਦੌੜਾ ਜਾਂਦਾ ਬੱਦਲ। ਆਹ ਡੇਗਦੇ ਓਹਲੇ ਹੋ ਚੱਲਾ। ਤੇ ਮੀਂਹ ਇੰਨਾ ਕੁ ਜ਼ਿਆਦਾ ਪਿਆ ਆ, ਕਿਣਮਣ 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 ਵਿੱਚ ਜ਼ੋਰ ਦਾ ਹਟਿਆ ਨਹੀਂ ਆ, ਹੁਣ ਹਟਿਆ ਆ। ਤੇ ਸਵੇਰ ਦਾ ਵੀ ਨਹੀਂ ਹਟਿਆ, ਨਾ ਰਾਤ ਹਟਿਆ, ਨਾ ਕੱਲ੍ਹ ਹਟਿਆ। ਕੱਲ੍ਹ ਤਕਰੀਬਨ 10 ਵਜੇ ਤੋਂ ਲੈ ਕੇ 1 ਵਜੇ ਤੱਕ ਪਿਆ ਮੀਂਹ ਬਹੁਤ ਜ਼ੋਰ ਦਾ। ਉਸ ਤੋਂ ਬਾਅਦ ਦੇ ਵਿੱਚ ਘਟ ਗਿਆ ਮੀਂਹ, ਪੈਂਦਾ ਰਿਹਾ ਸਾਰੀ ਦਿਹਾੜੀ। ਤੇ ਅੱਜ ਫੇਰ ਰਾਤ ਵੀ ਮੀਂਹ ਕਦੀ ਜ਼ੋਰ ਦਾ, ਕਦੀ ਘਟ ਗਿਆ। ਤੇ ਕੋਈ ਇੱਦਾਂ ਦਾ ਖੇਤ ਨਹੀਂ ਜਿਹ 'ਚੋਂ ਪਾਣੀ ਨਹੀਂ ਵਗਦਾ, ਪਾਣੀ ਪੂਰੇ ਵਗਣ ਡਏ ਆ। ਆਹ ਦੇਖੋ, ਕਮਾਦ ਵੀ ਐਂ ਡੱਕੇ ਖੜ੍ਹੇ ਆ, ਝੋਨੇ ਵੀ ਆ ਦੇਖੋ ਐਂ ਡੱਕੇ ਖੜ੍ਹੇ ਆ, ਪੂਰਾ ਪਾਣੀ ਆ ਵਿੱਚ। ਆੜ ਥਾਣੀ ਵਗਦਾ ਜਾਂਦਾ ਪਾਣੀ। ਸਾਰਿਆਂ ਕਮਾਦਾਂ 'ਚ ਇੱਦਾਂ ਆ, ਸਾਰਿਆਂ ਖੇਤਾਂ 'ਚ ਹੀ ਇੱਦਾਂ ਆ ਮੀਂਹ। ਅੱਛਾ, ਇਕੱਲਾ ਇੱਥੇ ਨੀਗਾ ਮੀਂਹ, ਪੂਰੇ ਪੰਜਾਬ 'ਚ ਆ। ਤੇ ਇੱਧਰ ਜਿਉਂ ਹੁਸ਼ਿਆਰਪੁਰ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਦਰਿਆਵਾਂ ਨੇ ਕਹਿਰ ਮਚਾਇਆ ਪਿਆ ਆ। ਬਾਕੀ ਇੱਦਾਂ ਵੀ ਕਮਾਦ ਬੱਝੇ ਸੀਗੇ ਤੇ ਬਰਸਾਤੇ ਪਏ ਆ, ਹੁਣ ਵਧਣ ਡਏ ਆ ਕਮਾਦ। ਵਿੱਚ ਵਿੱਚ ਤਾਂ ਕਮਾਦ ਇੱਦਾਂ ਮੱਲ ਗਏ ਆ ਵੀ ਤੁਸੀਂ ਗੱਲ ਛੱਡ ਦਿਓ। ਹੁਣ ਹੋਰ ਵਧਣਗੇ, ਹਲੇ ਹੈਗੇ ਆ 2-3 ਮਹੀਨੇ ਵਧਣ ਨੂੰ ਇਹਨਾਂ ਕੋਲ। ਹਲੇ ਆ ਸਾਰਾ ਸਤੰਬਰ, ਫਿਰ ਅਕਤੂਬਰ, ਨਵੰਬਰ ਦੇ ਵਿੱਚ ਜਾ ਕੇ ਮਿੱਲਾਂ ਚੱਲਦੀਆਂ ਹੁੰਦੀਆਂ। ਨਵੰਬਰ ਤੱਕ ਟਾਈਮ ਹੀ ਟਾਈਮ ਆ ਵਧਣ ਨੂੰ। ਆਹ ਸਿਰਾ ਸਿਰਾ ਮਾੜਾ ਆ, ਉਹ ਵਿੱਚੋਂ ਤਾਂ ਕਮਾਦ ਆ, ਉਹ ਦੇਖੋ ਬਹੁਤ ਤਗੜਾ ਆ। ਇਹ ਹੈਗਾ 94 ਜਿਹੜਾ ਬਹੁਤ ਜ਼ਿਆਦਾ ਮੱਲਿਆ ਹੈਗਾ। 15023 ਵੀ ਠੀਕ ਆ, ਉਹ ਵੇਚਣੇ ਵਾਸਤੇ ਰੱਖਣਾ ਹੀ ਆ। ਸਾਬੇ ਵਾਲਾ ਕਮਾਦ ਆ, ਇਹ ਮੋਢਾ ਆ ਉਰਲਾ, ਵਾਧੇ ਪਿਆ ਹੁਣ ਇਹ ਬਣਾ ਦਿੱਤਾ ਇਹਨੇ, ਤੇ ਬਣਾ ਮੈਂ ਵੀ ਦਿੱਤਾ ਸੀ। ਤੇ ਝੋਨਿਆਂ 'ਚ, ਕਮਾਦਾਂ 'ਚ ਪੂਰਾ ਪਾਣੀ ਡੱਕਿਆ ਖੜ੍ਹਾ ਆ, ਵੀ ਜ਼ਿਆਦਾ ਪਿਆ ਮੀਂਹ ਲੋੜ ਤੋਂ। ਤੇ ਹੱਲੇ ਵੀ ਕੋਈ ਇਹਦੇ ਅਸਾਰ ਹਟਣ ਦੇ ਨੀਗੇ ਮੀਂਹ। ਸੜਕ ਦੇ ਕਿਨਾਰਿਆਂ ਨਾਲ ਆ ਕੇ ਲੱਗਾ ਆ ਪਾਣੀ। ਤੇ ਆ ਵੀ ਆ ਕੱਲੇ ਕਿਆਰੇ ਦਾ ਪਾਣੀ ਆ, ਇਹਦੇ ਵਿੱਚ ਕਿਤੇ ਨਹੀਂ ਹੋਰ ਪਾਣੀ ਪੈਂਦਾ, ਵਗਦਾ ਪਾਣੀ ਇਹ ਕੱਲ੍ਹ ਦਾ ਹੀ ਵਗੀ ਜਾਂਦਾ, ਮੀਂਹ ਹਟਿਆ ਨਹੀਂ, ਵਗੀ ਜਾਣ ਡਿਆ ਪਾਣੀ। ਨਹੀਂ ਤਾਂ ਸਾਡੇ ਏਰੀਏ 'ਚ ਪਾਣੀ ਨਹੀਂ ਵਗਦਾ। ਬਾਕੀ ਥੋੜ੍ਹਾ ਜਿਹਾ ਹੁਣ ਸਾਹ ਜਿਹਾ ਦਿੱਤਾ ਆ, ਤੇ ਉਹ ਪੱਠੇ ਪੁੱਠੇ ਵੱਢਣ ਆਏ ਆ ਵਿੱਚੋਂ ਬੰਦੇ, ਹਟਿਆ ਹੀ ਨੀਗਾ ਕੱਲ੍ਹ ਦਾ ਸਵੇਰ ਦਾ ਜਿਉਂ ਲੱਗਾ ਆ। ਹੁਣ ਜਿੱਦਾਂ ਜਿੱਦਾਂ ਮਾੜਾ ਮੋਟਾ ਹਟਦਾ ਆ ਤਾਂ ਉੱਦਾਂ ਫਿਰ ਦੇਖਦਾ ਬੰਦਾ, ਕਹਿਣਾ ਚੱਲ ਪੱਠੇ ਪੁੱਠੇ ਵੱਢ ਲਿਆਈਏ, ਤੇ ਬੰਦਿਆਂ ਬੰਦਿਆਂ ਤੋਂ ਵੱਢਣ ਡਏ ਆ। ਕੀ ਕਰਦਾ ਆ, ਹੁਣ ਤਾਂ ਹਵਾ ਵੀ ਚੱਲ ਪਈ ਆ। ਵਿੱਚ ਮੈਂ ਦੇਖਦਾ ਸੀ ਚਵਾਰੇ ਤੇ ਚੜ੍ਹ ਕੇ, ਕਮਾਦ ਦੇ ਵਿੱਚੋਂ ਵਿੱਚੋਂ ਡਿੱਗਾ ਆ ਕਮਾਦ। ਇੱਥੇ ਕੁ ਆਪਣੇ ਵੀ ਇੱਕ ਧੂੜੀ ਵਿੱਚੋਂ ਡਿੱਗੀ ਆ, ਹੋਰ ਵੀ ਆਲੇ ਦੁਆਲੇ ਦੇਖਿਆ ਕਮਾਦ ਦੀਆਂ ਧੂੜੀਆਂ ਡਿੱਗੀਆਂ ਵਿੱਚੋਂ। ਪੈ ਗਿਆ ਸੋਹਣਾ ਮੀਂਹ।
ਪੂਰੇ ਜ਼ੋਰ ਦਾ ਪੈਣ ਡਿਆ ਆ ਮੀਂਹ ਤੇ ਇੰਨਾ ਬਈ ਇੱਕ ਮਿੰਟ ਵੀ ਵਿੱਚੋਂ ਨਹੀਂ ਹਟਦਾ। ਕੱਲ੍ਹ ਥੋੜ੍ਹਾ ਜਿਹਾ ਉੱਦਾਂ ਹਟਿਆ ਸੀ, ਅੱਧਾ ਪੌਣਾ ਘੰਟਾ, ਘੰਟਾ ਕੁ, ਮੁੜ ਕੇ ਫੇਰ ਰਾਤੀ ਲੱਗ ਪਿਆ ਪੈਣ, ਤਕਾਲੀ ਵੀ ਹਟਿਆ ਸੀ ਥੋੜ੍ਹਾ ਜਿਹਾ ਚਿਰ। ਤੇ ਪਾਣੀਓ ਪਾਣੀ ਹੋਇਆ ਪਿਆ ਆਲੇ ਦੁਆਲੇ ਸਾਰੇ। ਤੇ ਇੰਨਾ ਕੁ ਲਗਾਤਾਰ ਪਈ ਜਾਂਦੇ, ਇਹਦੇ ਹਟਣ ਦੇ ਹੱਲੇ ਕੱਲ੍ਹ ਤੱਕ ਆਸਾਰ ਹੈ ਨਹੀਂ ਗੇ। ਦੇਖਦੇ ਹਾਂ ਬਾਕੀ ਕੀ ਬਣਦਾ। ਇੱਦਾਂ ਹੀ ਪਈ ਜਾਣ ਡਿਆ ਲਗਾਤਾਰ ਹੀ। ਥੋੜ੍ਹਾ ਬਾਹਲਾ ਘਟੇ ਫੇਰ ਘਟ ਕੇ ਫੇਰ ਹੋ ਜਾਂਦਾ, ਪੈਣ ਲੱਗ ਪੈਂਦਾ। ਬਾਕੀ ਦਿਖਾਉਂਦੇ ਆ, ਹਾਲੇ 9 ਕੁ ਵੱਜੇ ਆ, ਦਿਨੇ ਦੇਖਦੇ ਜੇ ਘਟੂਗਾ ਮੀਂਹ, ਕਿਸੇ ਵੇਲੇ ਨਿਕਲਾਂਗੇ। 3 ਦਿਨ ਹੋ ਗਏ ਘਰੋਂ ਤਾਂ ਨਿਕਲ ਹੋਇਆ ਹੀ ਨਹੀਂ ਕਿਸੇ ਬੰਨੇ। ਇੱਦਾਂ ਪਾਣੀ ਵਗਦਾ, ਉਹਦੇ ਕੈਮਰੇ 'ਤੇ ਪਾਣੀ ਪਈ ਜਾਂਦਾ ਕਰਕੇ ਥੋੜ੍ਹੀ ਵੀਡੀਓ ਵਧੀਆ ਨਹੀਂ ਬਣ ਰਹੀ। ਕਰਦਾ ਮੈਂ ਪੱਧਰਾ ਜਿਹਾ। ਬਹੁਤ ਮੀਂਹ ਪਿਆ, ਪਾਣੀ ਬਸ ਇੱਦਾਂ ਭਰੇ ਪਏ ਆ, ਪਈ ਜਾਂਦਾ ਲਗਾਤਾਰ ਮੀਂਹ। ਬਾਲਿਆਂ ਵਾਲੇ ਕੋਠੇ ਵੀ ਚੋਣ ਲੱਗ ਪਏ ਆ, ਲੈਂਟਰਾਂ ਵਾਲੇ ਵੀ ਚੋਣ ਲੱਗ ਪਏ ਵਿੱਚੋਂ। ਤੇ ਅੱਜ ਮੀਂਹ ਪੈਂਦੇ ਨੂੰ 3 ਦਿਨ ਹੋ ਗਏ ਆ। 24 ਤਰੀਕ 10 ਵਜੇ ਦਾ ਪੈਂਦਾ, ਵਿੱਚੋਂ ਥੋੜ੍ਹਾ ਬਾਹਲਾ ਹਟਿਆ। 24 ਤਰੀਕ, 25 ਤਰੀਕ, 26 ਤਰੀਕ, ਅੱਜ 26 ਤਰੀਕ ਦੇ 10 ਵੱਜ ਗਏ ਆ। ਆਹ ਦੇਖੋ ਪਾਣੀ ਦੇ ਹਾਲਾਤ। ਇੱਧਰ ਨੂੰ ਮਾਰ ਲਓ ਨਿਗਾਹ, ਛੱਪੜ ਛੁੱਪੜ ਸਭ ਭਰਿਆ ਪਿਆ। ਇੱਕ ਆ ਸਾਡੇ ਪਿੰਡ ਦਾ ਯੂਟਿਊਬਰ ਜਾਂਦਾ ਮੂਹਰੇ। ਉਹ ਤੇਰਾ ਚੈਨਲ ਕਿਹੜਾ ਓਏ? ਕਿਹੜਾ ਚੈਨਲ ਆ?
ਇਹ ਚੈਨਲ YouTube ਵਾਲਾ।
ਆ ਵਿਹਲੇ ਕੀਤੇ ਕੰਮ ਤੋਂ ਬੰਦੇ। ਇੱਧਰ ਬਣ ਡਿਆ ਹੈਗਾ, ਨੀਆਂ ਨੂਆਂ ਸਭ ਭਰੀਆਂ ਪਈਆਂ। ਮਾਲ ਮਾਲ ਖੁੱਲੇ ਹੁੰਦੇ ਆ, ਉਹ ਵੀ ਬੰਦ ਆ। ਇੱਦਾਂ ਖੜੇ ਪਾਣੀ, ਪਾਣੀ ਖੜੇ ਨਹੀਂ, ਪਾਣੀ ਵਗਦੇ ਆ। ਇੱਦਾਂ ਵੀ ਮੀਂਹ ਕਿਣਮਣ ਕਿਣਮਣ ਤਾਂ ਹਟੀ ਨਹੀਂ, ਵਿੱਚ ਜ਼ੋਰ ਦਾ ਵੀ ਕਾਫੀ ਪਿਆ। ਹੁਣ ਵੀ ਚੰਗਾ ਹੀ ਤਕਰੀਬਨ ਪੈਣ ਡਿਆ ਆ, ਬਾਹਲਾ ਘੱਟ ਵੀ ਨਹੀਂ ਇਹਨੂੰ ਕਹਿ ਸਕਦੇ, ਬਾਹਲਾ ਜ਼ਿਆਦਾ ਵੀ ਨਹੀਂ ਕਹਿ ਸਕਦੇ। ਪਰ ਹਾਲਾਤ ਬਾਹਲੇ ਵਧੀਆ ਨਹੀਂ, ਜੇ ਕਹੀਏ ਵੀ ਵਧੀਆ ਆ। ਚੋ ਨਾਲੀਆਂ ਆਹ ਦੇਖੋ, ਇੱਦਾਂ ਵਗਦਾ ਪਾਣੀ।
ਤਕਾਲਾਂ ਤੱਕ ਟੁੱਟ ਜਾਣੀਆਂ ਸੜਕਾਂ ਛੁੜਕਾਂ ਵੀ। ਉਹ ਕਾਰਨ ਇਹ ਆ ਵੀ ਹੁਣ ਪਾਣੀ ਵਗ ਤੁਰਿਆ ਆ ਤੇ ਜਦੋਂ ਮਗਰਲਾ ਪਾਣੀ ਆਉਣਾ ਤਾਂ ਗਾਂਹ ਤੋਂ ਗਾਂਹ ਟੁੱਟਣੀਆਂ ਹੀ ਆ ਸੜਕਾਂ ਇਹ। ਤੇ ਨਾਲੀਆਂ ਸਭ ਖੇਤ ਬੰਨੇ ਫਲੋ ਆ, ਉੱਤੋਂ ਦੀ ਹੋਇਆ ਪਿਆ ਪਾਣੀ। ਇੱਦਾਂ ਸੜਕਾਂ ਦੇ ਵਿੱਚ ਦੀ ਵਗਦਾ ਪਾਣੀ, ਵਗੀ ਜਾਂਦਾ, ਹਟਣ ਨਹੀਂ ਡਿਆ, ਵਗੀ ਜਾਂਦਾ ਆ। ਇੱਦਾਂ ਸਭ ਡੱਕਿਆ ਹੋਇਆ ਪਾਣੀ ਸੜਕਾਂ ਦੇ ਵਿੱਚ ਦੀ ਇੱਦਾਂ ਵਗਦਾ ਜਾਂਦਾ ਆ। ਆਹ ਦੇਖ ਲਓ, 3 ਦਿਨ ਹੀ ਹੋ ਗਏ ਇੱਦਾਂ ਪਾਣੀ ਵਗਦੇ ਨੂੰ। ਸਭ ਭਰੇ ਪਏ ਖੇਤ ਵਗੈਰਾ ਆਲੇ ਦੁਆਲੇ, ਸਾਰੀ ਸੜਕ ਦੇ ਵਿੱਚ ਦੀ ਵਗਦਾ ਪਾਣੀ। ਸੜਕਾਂ ਵੀ ਟੁੱਟ ਗਈਆਂ ਵਿੱਚੋਂ। ਹੱਲੇ ਵੀ ਬੱਦਲ ਬਹੁਤ ਲੱਗਾ, ਘੁਲਿਆ ਪਿਆ ਬੱਦਲ, ਦੇਖੋ ਕਿੰਨਾ ਕੁ ਪੈਂਦਾ ਹੋਰ। ਤਕਾਲਾਂ ਤੱਕ ਤਾਂ ਦੱਸਿਆ ਆ ਅੱਜ, ਤੇ ਬਾਕੀ ਕੱਲ੍ਹ ਤੇ ਪਰਸੋਂ ਥੋੜ੍ਹਾ ਜਿਹਾ ਘੱਟ ਆ, ਮੁੜ ਕੇ ਫੇਰ ਲਗਾਤਾਰ ਹੈਗਾ ਆ ਅਗਲੇ ਹਫ਼ਤੇ ਵੀ ਮੀਂਹ। ਇਹ ਆ ਵੀ ਹੁਣ ਪੱਟਾਂ ਬੰਨੇ ਹੀ ਨਹੀਂ ਗੇ ਕਿਸੇ ਨੇ ਕਰਕੇ ਪਾਣੀ ਵਿੱਚੋਂ ਨਿਕਲੀ ਜਾਂਦਾ, ਵਗੀ ਜਾਂਦਾ। ਮੋਟਰਾਂ ਤੇ ਚਲਾਈਆਂ ਹੀ ਨਹੀਂ ਗੀਆਂ, ਮਹੀਨਾ ਹੀ ਹੋ ਗਿਆ ਆ। ਤੇ ਪਈ ਜਾਂਦਾ ਮੀਂਹ ਤੇ ਉਹਦਾ ਕਰਕੇ ਚੱਲੀ ਜਾਂਦਾ। ਇੱਕ ਆ ਝੋਨਿਆਂ ਨੂੰ ਪਤਾ ਨਹੀਂ 26 ਨੂੰ ਕਿਹੜੀ ਬਿਮਾਰੀ ਉੱਤੋਂ ਕੂਮਲੀਆਂ ਜਿਹੀਆਂ ਸੁੱਕੀ ਜਾਂਦੀਆਂ ਆ। ਇੱਦਾਂ ਜਾਨਵਰਾਂ ਦਾ ਬਹੁਤ ਔਖਾ ਇੱਦਾਂ ਦੇ ਮੀਂਹ 'ਚ, ਪਸ਼ੂ ਪਾ ਦਾ ਔਖਾ ਆ, ਕੋਈ ਪੱਠਾ ਨਹੀਂ ਵੱਢ ਸਕਦਾ ਕੋਈ। ਆ ਦੇਖੋ ਇੱਧਰੋਂ ਬੱਦਲ ਹੁਣ ਮੂਹਰਿਓਂ ਚੜ੍ਹਿਆ, ਬਹੁਤ ਜ਼ਿਆਦਾ ਬੱਦਲ ਚੜ੍ਹਿਆ ਮੂਹਰਿਓਂ। ਮੀਂਹ ਦੇ ਨਾਲ ਕੋਠੇ ਲੱਗ ਪਏ ਚੋਣ, ਚੁਬਾਰਾ ਸੀਗਾ ਇਹਦੇ 'ਤੇ ਵੀ ਪਾਣੀ ਚੋਂਦਾ ਹੈਗਾ। ਤੇ ਹਨੇਰੀ ਨੇ ਕਮਾਦ ਵੀ ਉਹ ਸਾਹਮਣੇ ਦੋਦਿਆਂ ਵਾਲਿਆਂ ਦਾ ਕਮਾਦ ਆ, ਸਾਰਾ ਹੀ ਸਿੱਟ ਦਿੱਤਾ। ਵਿੱਚੋਂ ਵਿੱਚੋਂ ਤੱਗੀਆਂ ਡਿੱਗ ਪਈਆਂ ਕਮਾਦਾਂ ਦੀਆਂ, ਤੇ ਇੱਕ ਦਾ ਨਹੀਂ ਤਕਰੀਬਨ ਸਾਰਿਆਂ ਦੇ ਥੋੜ੍ਹੇ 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 ਡਿੱਗੇ ਆ ਕਮਾਦ। ਬਾਕੀ ਹੱਲੇ ਇਹ ਹਟਣ ਦਾ ਨਾਂ ਲੈਂਦਾ ਨਹੀਂ ਮੀਂਹ, ਦੇਖੋ ਕੀ ਕਰਦਾ ਇਹ। ਬੱਦਲ ਪੂਰਾ ਲੱਗਾ ਹੁਣ ਵੀ, ਪੂਰਾ ਮੀਂਹ ਪੈਣ ਡਿਆ ਆ। ਕਿਣਮਣ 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 ਹੱਲੇ ਵੀ ਆ ਦੇਖੋ, ਇੱਥੇ ਪਤਾ ਲੱਗਦਾ ਹੈ ਪਈ ਜਾਂਦਾ ਆ। ਇਹ ਹੁਣ ਸੀਮੈਂਟ ਉੱਤੇ ਪਾਇਆ ਆ ਤੇ ਇੱਦਾਂ ਹੀ ਇਹ ਤੇੜਾਂ ਤੂੜਾਂ 'ਚ ਵੜ ਜੂ, ਕੀੜੀਆਂ ਕੱਢ ਦਿੰਦੀਆਂ ਤੇੜਾਂ। ਤੇ ਲੈਂਟਰ ਵੀ ਲੱਗ ਪਏ ਚੋਣ ਬਾਲਿਆਂ ਵਾਲੇ, ਤੇ ਚਲੋ ਘਰ ਚੋਣੇ ਹੀ ਚੋਣੇ ਸੀਗੇ। ਤੇ ਬੱਦਲ ਵੀ ਪੂਰਾ ਐਂ ਦੌੜਾ ਜਾਂਦਾ ਦੇਖੋ।
ਪੂਰਾ ਠੋਕਵਾਂ ਮੀਂਹ ਪੈ ਗਿਆ, ਪਾਣੀ ਵਗਣ ਲੱਗ ਪਿਆ ਆ। ਉਹ ਸਾਹਮਣੇ ਪਾਣੀ ਉਹਦੇ ਵਿੱਚ ਪਰਲੇ ਬੰਨੇ ਰੁੱਖ ਦੇ ਉੱਤੋਂ ਜਿਹਦਾ ਖੜ੍ਹਾ ਆ, ਉੱਧਰ ਤੋਂ ਡੱਕੇ ਖੜ੍ਹੇ, ਸੜਕ ਦੇ ਬਰਾਬਰ ਆ ਲੱਗਾ ਪਾਣੀ ਉੱਧਰ ਸਿਵਿਆਂ ਵਾਲੀ ਸਾਈਡ ਵੱਲ ਨੂੰ। ਇੱਦਾਂ ਭਰੇ ਪਏ ਕਿਆਰੇ ਖੇਤ। ਇੱਦਾਂ ਪਾਣੀ ਖੜ੍ਹੇ ਸਾਰੇ ਤੇ ਇੱਦਾਂ ਡਿੱਗੇ ਆ ਕਮਾਦ। ਉਹ ਸਾਹਮਣੇ ਦੀਂਹਦਾ ਹੋਣਾ ਖੜ੍ਹੇ ਕਮਾਦ ਤੋਂ ਟਰਾਂਫਾਂ ਦੇ ਨਾਲ ਦੀ ਡਿੱਗਾ ਆ ਸਾਰਾ ਕਮਾਦ। ਮੇਰਾ ਖਿਆਲ ਆ ਵੀ 2 ਕਨਾਲੀ ਥਾਂ ਹੋਊਗਾ ਦੋਦਿਆਂ ਵਾਲੇ ਦਾ, ਡਿੱਗ ਪਿਆ ਆ। ਤੇ ਮਾੜੇ ਮਾੜੇ ਟੇਢੇ ਤਕਰੀਬਨ ਹੋ ਗਏ ਆ। ਸਾਬੇ ਵਾਲਾ ਕਮਾਦ ਆ, ਕਮਾਦ ਤਾਂ ਮੱਲਿਆ ਬਹੁਤ ਠੀਕ ਆ, ਹੱਲੇ ਖੜ੍ਹਾ ਆ ਉੱਦਾਂ ਤੇ ਪਰ ਲੱਗ ਪਏ ਆ ਹਵਾ ਨਾਲ ਡਿੱਗਣ। ਹੁਣ ਹਵਾ ਬਹੁਤ ਤੇਜ਼ ਆ ਵਗਣ ਡਈ। ਤੇ ਮੀਂਹ ਪਿਆ, 3 ਦਿਨ ਹੋ ਗਏ ਮੀਂਹ ਪੈਂਦੇ ਨੂੰ, ਗਲੀ ਪਈ ਆ ਧਰਤੀ। ਹੱਲੇ ਹਟਿਆ ਨਹੀਂ, ਹਟਣਾ ਵੀ ਨਹੀਂ ਹੱਲੇ ਤੇ ਲੱਗ ਪਿਆ ਆ ਡਿੱਗਣ ਕਮਾਦ। ਚਲੋ ਦਿਖਾਉਂਦੇ ਬਾਕੀ ਦਿਨੇ ਕਿੱਦਾਂ ਚੱਲਦਾ। 26 ਤਰੀਕ ਦੀ ਸ਼ਾਮ ਹੋ ਗਈ, ਤਕਰੀਬਨ 6:30 ਦਾ ਟਾਈਮ ਆ। ਮੀਂਹ ਹਟਿਆ ਰਿਹਾ ਆ 3-4 ਘੰਟੇ, ਹੁਣ ਦੁਬਾਰਾ ਫੇਰ ਲੱਗ ਪਿਆ ਪੈਣ। ਪਹਿਲਾਂ ਜ਼ੋਰ ਦਾ ਉਤਰਿਆ ਸੀ, ਹੁਣ ਫੇਰ ਉਤਰਿਆ ਆ। ਤੇ ਆਹ ਖੂਹੀ ਸੀਗੀ ਇੱਥੇ ਬੇੜਨੇ ਦੇ ਲਾਗੇ ਆਪਣੇ, ਪੁਰਾਣੀ ਆ ਖੂਹੀ, ਪਤਾ ਆ ਅੱਗੇ ਸਾਨੂੰ ਪੂਰੀ ਸੀਗੀ ਇਹ। ਕਈ ਵਾਰ ਪੂਰ ਹਟੇ ਇਹਨੂੰ। ਇਹ ਜਦੋਂ ਮੀਂਹ ਮੂੰਹ ਜ਼ਿਆਦਾ ਕਿਤੇ ਪਵੇ ਤੇ ਬਹਿ ਜਾਂਦੀ, ਇੱਟਾਂ ਰੋੜੇ ਵੀ ਵਿੱਚ ਸਿੱਟੇ, ਮਿੱਟੀ ਮੁੱਟੀ ਬਹੁਤ ਸਿੱਟੀ ਆ ਵਿੱਚ ਇਹਦੇ, ਹਰੇਕ ਸਾਲ ਹੀ ਬਹਿ ਜਾਂਦੀ ਇਹ ਇੰਨੀ ਕੁ। ਤੇ ਇਹਦੇ ਥੱਲੇ ਕੈਵਟੀਆਂ ਆ, ਚਾਰ ਪੰਜ ਕੈਵਟੀਆਂ ਦੇ ਬੋਰ ਆ, ਤੇ ਮੇਰਾ ਖਿਆਲ ਉਹਦੇ ਵਿੱਚ ਜਾਈ ਜੂਈ ਜਾਂਦੀ ਮਿੱਟੀ। ਇੱਟਾਂ ਰੋੜੇ ਵੀ ਸਿੱਟ ਹਟੇ ਆ ਇਹਨੂੰ, ਕਈ ਵਾਰ ਪੂਰ ਹਟੇ ਆ। ਤੇ ਐਦਾਂ ਹੀ ਇਹ ਥੱਲੇ ਨੂੰ ਬਹਿ ਜਾਂਦੀ ਹੈ ਹਰੇਕ ਵਾਰੀ। ਤੇ ਮੀਂਹ ਦੁਬਾਰਾ ਫੇਰ ਚੱਲ ਪਿਆ ਆ, ਪੈਣ ਡਿਆ ਹੁਣ ਫੇਰ। ਪਹਿਲਾਂ ਤਾਂ ਬਹੁਤ ਜ਼ੋਰ ਦਾ ਉਤਰਿਆ ਸੀਗਾ, ਹੁਣ ਕਿਣਮਣ ਕਿਣਮਣ ਫੇਰ ਚੱਲ ਪਈ ਆ। 12 ਵਜੇ ਤੋਂ ਹਟਿਆ ਸੀ ਵਿੱਚ ਥੋੜ੍ਹਾ ਜਿਹਾ ਵੀ ਦੋ ਕੁ ਵਾਰੀ ਆਇਆ ਮਾੜਾ ਮਾੜਾ, ਤੇ ਫੇਰ ਹੁਣ ਤਕਰੀਬਨ 6:30 ਦਾ ਟਾਈਮ ਹੋ ਗਿਆ ਆ ਤੇ ਦੁਬਾਰਾ ਚੱਲ ਪਿਆ ਮੀਂਹ। ਇੱਦਾਂ ਆ ਵੀ ਜ਼ੋਰ ਦਾ ਹਿਸਾਬ ਦਾ ਪੈਂਦਾ, ਬਾਕੀ ਰਚਵਾਂ ਪੈਣ ਡਿਆ ਆ। ਤਾਂ ਦੇਖੋ ਭਰੇ ਪਏ ਆ ਕਿਆਰੇ, ਹੁਣ ਵੀ ਪੂਰਾ ਪੈਣ ਡਿਆ ਮੀਂਹ ਕਿਣਮਣ ਕਿਣਮਣ। ਤੇ ਮੂਹਰੇ ਵਾਰਨਿੰਗ ਵੀ ਆ ਗਈ ਆ ਕਿ ਮੀਂਹ ਜਿਹੜਾ ਆ ਉਹ ਜ਼ਿਆਦਾ ਆ, 30 ਤਰੀਕ ਤੱਕ ਸਕੂਲਾਂ ਕਾਲਜਾਂ 'ਚ ਸਭ ਛੁੱਟੀਆਂ ਕਰ ਦਿੱਤੀਆਂ ਆ ਪੰਜਾਬ ਸਰਕਾਰ ਨੇ। ਬੱਦਲ ਹਟ ਹਟ ਕੇ ਆਉਂਦਾ ਆ। ਤੇ ਹੁਣ ਵੀ ਆ ਦੇਖੋ ਇੱਧਰ ਨੂੰ ਕਾਫੀ ਪੈਣ ਡਿਆ, ਧੁੰਦ ਜਿਹੀ ਦਿਖਣ ਡਈ ਆ ਤੇ ਪਈ ਜਾਂਦਾ ਮੀਂਹ। ਬਾਹਰ ਉਹਲਾ ਥੋੜ੍ਹਾ ਜਿਹਾ ਨਿਕਲਿਆ ਹੈਗਾ, ਸੀਮੈਂਟ ਲੈਣ ਗਿਆ ਸੀ, ਕੋਠੇ ਚੋਣ ਲੱਗ ਪਏ ਆ। ਮੇਰੇ ਤਾਂ ਚਲੋ ਬਾਲਿਆਂ ਵਾਲੇ ਤਾਂ ਚੋਏ ਹੋਣਗੇ, ਤੇ ਬਾਕੀ ਲੈਂਟਰ ਜਿਹੜੇ ਲੈਂਟਰ ਵੀ ਚੋਣ ਡਏ ਆ। ਇੱਕ ਦੇ ਨਹੀਂ, ਤਕਰੀਬਨ ਬਹੁਤਿਆਂ ਬੰਦਿਆਂ ਦੇ ਲੈਂਟਰਾਂ ਦੇ ਵਿੱਚ ਦੀ ਪਾਣੀ ਚੋਣ ਲੱਗ ਪਿਆ ਆ ਕੰਧਾਂ।
ਹਨੇਰਾ ਹੋ ਗਿਆ ਆ ਤੇ ਮੀਂਹ ਜਿਹੜਾ ਉਹ ਤਾਂ ਪਈ ਜਾਂਦਾ ਹੁਣ, ਜਿਹੜਾ ਪੈਣਾ ਆ ਮਾੜਾ ਮੋਟਾ ਨਾ, ਤੁਰਿਆ ਹੀ ਜਾਂਦਾ ਪਾਣੀ ਆ ਉਹਦੇ। ਵੀਡੀਓ ਹੁਣ ਇੰਨੀ ਕੁ ਬਣੀ ਆ ਕਿ ਵੀਡੀਓ ਅੱਗੇ ਬਣਾਉਣੀਆਂ ਬੰਦ ਹੀ ਕੀਤੀਆਂ ਸੀ, ਇਦਾਂ ਹੀ ਥੋੜ੍ਹਾ ਜਿਹਾ ਦਿੱਕਤ ਜਿਹੀ ਸੀ ਕੋਈ, ਉਹਦਾ ਕਰਕੇ ਬਣਾਈਆਂ ਬਣੂਈਆਂ ਨਹੀਂ ਵੀਡੀਓ। ਹੁਣ ਨਿਕਲਿਆ ਕਰਾਂਗੇ ਬਾਹਰ ਬੂਰ ਤਾਂ ਫਿਰ ਬਣਿਆ ਕਰਨਗੀਆਂ ਅਗਾਂਹ। ਦੇਖਾਂਗੇ, ਬੇਲਰ ਦਾ ਸੀਜ਼ਨ ਆ ਗਿਆ ਝੋਨੇ ਝਾਨੇ ਦਾ, ਤਾਂ ਉਦੋਂ ਨੂੰ ਫਿਰ ਬਣ ਜਾਇਆ ਕਰਨਗੀਆਂ ਵੀਡੀਓ ਵਧੀਆ। ਘਰੋਂ ਬੰਦਾ ਨਿਕਲੇ, ਵੀਡੀਓ ਫੇਰ ਹੀ ਬਣਦੀਆਂ ਆ। ਤੇ ਮੌਸਮ ਵੀ ਕੋਈ ਇੰਨਾ ਵਧੀਆ ਨਹੀਂ ਰਿਹਾ। ਤਾਂ ਹੁਣ ਵੀ ਆ 3 ਦਿਨ ਹੋ ਗਏ ਲਗਾਤਾਰ, 24 ਤਰੀਕ 10 ਵਜੇ ਤੋਂ ਲੈ ਕੇ 24 ਨਿਕਲ ਗਈ, 25 ਨਿਕਲ ਗਈ, 26 ਨਿਕਲ ਗਈ, ਨਾ ਦਿਨੇ ਹਟਿਆ ਨਾ ਰਾਤ ਨੂੰ। ਕੱਲ੍ਹ ਵੀ ਦੋ ਕੁ ਵਾਰੀ ਹਟਿਆ ਸੀ, ਘੰਟਾ ਕੁ ਇੱਕ ਵਾਰੀ, ਘੰਟਾ ਕੁ ਇੱਕ ਵਾਰੀ। ਅੱਜ 12 ਵਜੇ ਤੋਂ 5 ਵਜੇ ਦੇ ਵਿੱਚ ਹਟਿਆ, ਵਿੱਚ ਦੋ ਤਿੰਨ ਵਾਰੀ ਫੇਰ ਵੀ ਪੈ ਹਟਿਆ ਮਾੜਾ ਮਾੜਾ। ਹੁਣ ਫੇਰ 5 ਵਜੇ ਤੋਂ ਚੱਲਦਾ ਆ, 6:30 ਤੋਂ ਉੱਤੇ ਦਾ ਟਾਈਮ ਹੋ ਗਿਆ ਤਕਰੀਬਨ। ਤੇ ਫੋਨ ਆ ਗਿਆ ਸੀ ਵਿੱਚ, ਉਹ ਸੁਣਦਿਆਂ ਸੁਣਦਿਆਂ ਤਾਂ ਹੁਣ ਹਨੇਰਾ ਹੀ ਹੋ ਚੱਲਾ ਤਕਰੀਬਨ। ਤੇ ਇੰਨੀ ਕੁ ਵੀਡੀਓ ਬਣੀ ਆ, ਬਾਕੀ ਚੱਲੀ ਜਾਂਦੇ ਕੰਮ, ਦਿਖਾਉਂਦੇ ਜਿੱਦਾਂ ਵੀ ਆ। ਅਲਰਟ ਤਾਂ ਸਰਕਾਰ ਦੇਈ ਜਾਂਦੀ ਆ ਵੀ ਨਾਲੀਆਂ ਚੋ, ਦਰਿਆ ਸਾਰਿਆਂ 'ਚ ਪਾਣੀ ਆਇਆ ਆ। ਤੇ ਹੁਣ ਜਿੱਦਾਂ ਜਿੱਦਾਂ ਸੜਕਾਂ ਦੇ ਮਗਰ ਸੀਗਾ ਪਾਣੀ ਤੁਰ ਪਿਆ ਤਾਂ ਡੱਕੇ ਲੱਗੇ ਆ, ਸੇਮ ਨਾਲੀਆਂ ਚੱਕਣ ਨਹੀਂ ਡਈਆਂ ਜੋ ਵੀ ਆ ਥੱਲਿਓਂ ਦੀ ਪੁਲਾਂ ਪਾਲਾਂ ਦੇ। ਹੁਣ ਟੁੱਟ ਕੇ ਜਦੋਂ ਆਉਣਾ ਪਾਣੀ ਤਾਂ ਫੇਰ ਵਗਦਾ ਹੀ ਆ। ਹੁਣ ਖੇਤਾਂ 'ਚ ਵੀ ਮਾੜਾ ਮਾੜਾ ਵਗਣ ਡਿਆ ਆ ਪਾਣੀ। ਇੰਨਾ ਆ ਵੀ ਬਹੁਤ ਜ਼ਿਆਦਾ ਜ਼ੋਰ ਦਾ ਨਹੀਂ ਪਾਣੀ ਪੈਂਦਾ, ਜਿੰਨਾ ਕੁ ਪੈਂਦਾ ਓਨਾ ਰਚੀ ਜਾਂਦਾ। ਜਿੱਥੇ ਜ਼ਿਆਦਾ ਵਗਿਆ ਆ ਪਾਣੀ, ਮੀਂਹ ਪਿਆ, ਉੱਧਰ ਜ਼ਿਆਦਾ ਹਾਲਾਤ ਖਰਾਬ ਆ। ਬਾਕੀ ਜਿਹੜੇ ਵਿਚਾਰੇ ਦਰਿਆਵਾਂ ਦੇ ਕੰਢੇ ਬੈਠੇ ਜਾਂ ਕੋਠਿਆਂ 'ਤੇ ਬੈਠੇ, ਜਿੱਧਰ ਪਾਣੀ ਆਇਆ ਮੀਂਹ ਨਾਲ, ਸਗੋਂ ਉਹਨਾਂ ਦਾ ਹੋਰ ਨੁਕਸਾਨ ਆ। ਵਿਚਾਰੇ ਉੱਥੇ ਤੰਬੂ ਲਾ ਲਾ ਕੇ ਬੈਠੇ ਆ। ਦੁਨੀਆ ਬਹੁਤ ਦੇਖਣ ਡਏ ਵੀਡੀਓ। ਤੇ ਇੰਨੀ ਕੁ ਵੀਡੀਓ ਸੀ ਆਪਣੀ, ਠੀਕ ਆ। ਕੱਲ੍ਹ ਨੂੰ ਦੇਖਾਂਗੇ, ਫਿਰ ਹੋਰ ਬਣਾਵਾਂਗੇ ਵੀਡੀਓ, ਜਿੱਦਾਂ ਦੇ ਹਾਲਾਤ ਆ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।